ਆ ਚੱਕੋ, ਮਹਾਰਾਜ ਨੇ ਸਾਨੂੰ ਵੀਜ਼ੇ ਦਿੱਤੇ ਚਿਣ ਕੇ। ਇਹ ਕਲਾਇੰਟ ਤੁਹਾਡੇ ਸਾਹਮਣੇ ਰੂਬਰੂ ਕਰਾਂਗੇ ਗਿਣ ਗਿਣ ਕੇ। ਇਹਨਾਂ ਨੇ ਜਿਹੜਾ ਵੀਜ਼ਾ ਲਿਆ, ਕਿੰਨੇ ਟਾਈਮ ਚ ਲਿਆ ਤੇ ਡਿਲੀਵਰੀ ਬੁਆਏ ਵਾਲੇ, ਕੈਬ ਡਰਾਈਵਰ ਵਾਲੇ ਕਿਹੜੇ ਕਿਹੜੇ ਨੇ। ਅਸੀਂ ਲੋਕਾਂ ਵਾਂਗੂ ਆਪਣੇ ਕਮੈਂਟ ਹਾਈਡ ਨਹੀਂ ਕਰਦੇ ਜਾਂ ਬੰਦ ਨਹੀਂ ਕਰਦੇ। ਅਪਾਇੰਟਮੈਂਟ ਆ ਗਈ ਜੀ, ਚੱਕੋ ਵੀਡੀਓ। ਅਸੀਂ ਬੰਦਾ ਨਾਲ ਆ ਗਿਆ ਜੀ, ਕਿੱਥੋਂ ਆਇਆ, ਚੱਕ ਵੀਡੀਓ। ਅਸੀਂ ਬਾਹਰ ਖੜ ਕੇ V F S ਦੇ ਬਾਹਰ, ਚੱਕ ਵੀਡੀਓ। ਜੇ ਕੋਈ ਪ੍ਰੋਬਲਮ ਆ, ਸੈਵਨ ਸੀ ਦੇ ਆਫਿਸ 'ਚ ਆ ਕੇ ਬੈਠ ਕੇ ਗੱਲ ਕਰੋ। ਮੈਂ ਤੁਹਾਡਾ ਪ੍ਰੀਤ ਸੇਖੋਂ ਸੈਵਨ Seas Immigration ਤੋਂ। ਜਿਹੜੇ ਟੋਪੀਆਂ ਪਾ ਕੇ ਸਾਡੇ ਨਾਲ ਲੈਂਦੇ ਨੇ ਪੰਗੇ, ਅਸੀਂ ਤਾਂ ਕਰ ਦਾਂਗੇ ਨੰਗੇ। ਸਾਨੂੰ ਕਿਸੇ ਨੇ ਕਿਹਾ ਕਿ ਤੁਹਾਡੇ ਬਾਰੇ ਕੋਈ ਬੰਦਾ ਕਹਿ ਰਿਹਾ ਕਿ ਵੀਜ਼ੇ ਨਵੇਂ ਨਹੀਂ ਆ ਰਹੇ, ਆ ਚੱਕੋ, ਮਹਾਰਾਜ ਨੇ ਸਾਨੂੰ ਵੀਜ਼ੇ ਦਿੱਤੇ ਚਿਣ ਕੇ। ਇਹ ਕਲਾਇੰਟ ਤੁਹਾਡੇ ਸਾਹਮਣੇ ਰੂਬਰੂ ਕਰਾਂਗੇ ਗਿਣ ਗਿਣ ਕੇ। ਪਿੱਠ ਪਿੱਛੇ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ, ਕੰਮ ਕਰਨੇ ਬੜੇ ਔਖੇ ਨੇ। ਇੱਕ ਕੰਟਰੀ ਦਾ ਕੰਮ ਉਹ ਵੀ ਕਿਸੇ ਤੋਂ ਕਰਾ ਕੇ ਜੇ ਤੁਸੀਂ ਰੋਅਬ ਮਾਰਦੇ ਹੋ, ਐਦਾਂ ਨਹੀਂ ਹੋਣ ਲੱਗਿਆ। ਕਈ ਕਲਾਇੰਟ ਤਾਂ ਸਾਡੇ ਕੱਢੇ ਹੋਏ ਤੁਹਾਡੇ ਕੋਲੇ ਜਾਂਦੇ ਨੇ, ਜਿਹੜੇ ਕਹਿੰਦੇ ਹੁੰਦੇ ਨਾ ਆਈਡੀਆਂ ਉੱਡਣ ਨਾਲ ਕਈ ਸਾਡੇ ਕੋਲੇ ਜਿਹੜੇ ਕਹਿੰਦੇ ਡੱਡੂ ਸ਼ਿਪ ਡੁੱਬਣ ਲੱਗਦਾ ਨਾ, ਸਭ ਤੋਂ ਪਹਿਲਾਂ ਚੂਹੇ ਛਾਲਾਂ ਮਾਰਦੇ ਨੇ, ਉਹ ਉਹ ਚੂਹੇ ਗਏ ਨੇ, ਕੋਈ ਚੱਕਰ ਨਹੀਂ। ਸਾਡੇ ਕੋਲੇ ਉਹੀ ਬੱਚੇ ਵੀਜ਼ਾ ਲੈ ਕੇ ਜਾ ਰਹੇ ਜਿਹੜੇ ਭਰੋਸਾ ਕਰਦੇ ਨੇ। ਇਹ ਸਾਰੇ ਦੇ ਰਿਵਿਊ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹਨਾਂ ਹੀ ਗਰੁੱਪਾਂ ਦੇ ਵਿੱਚੋਂ ਇਹ ਵੀਜ਼ੇ ਲੱਗੇ ਨੇ ਜਿਹੜੇ ਗਰੁੱਪਾਂ ਦੇ ਵਿੱਚੋਂ ਭਜਾਏ ਨੇ। ਸੋ ਸੈਵਨ ਸੀ ਦਾ ਤੁਹਾਡੇ ਨਾਲ ਹਮੇਸ਼ਾ ਵਾਅਦਾ ਹੁੰਦਾ, ਇੱਕ ਨੰਬਰ 'ਚ ਕੰਮ ਕਰਕੇ ਦਵਾਂਗੇ, ਨਾਲ ਏਅਰਪੋਰਟ ਪਿਕਅਪ ਅਕਮੋਡੇਸ਼ਨਾਂ ਦੀ ਵੀਡੀਓ ਵੀ ਦਵਾਂਗੇ। ਅਸੀਂ ਲੋਕਾਂ ਵਾਂਗੂ ਆਪਣੇ ਕਮੈਂਟ ਹਾਈਡ ਨਹੀਂ ਕਰਦੇ ਜਾਂ ਬੰਦ ਨਹੀਂ ਕਰਦੇ, ਸਾਡੇ ਓਪਨ ਨੇ। ਕਿਉਂ? ਸੈਵਨ ਸੀ ਖੁੱਲੀ ਕਿਤਾਬ ਆ। ਤੇ ਜਿਹੜੇ ਸਾਡੇ ਕਲਾਇੰਟ ਸਾਨੂੰ ਰਿਵਿਊ ਦਿੰਦੇ ਨੇ, ਸਾਨੂੰ ਉਹ ਵੀ ਸਿਰ ਮੱਥੇ। ਜਿਹੜੇ ਕਹਿੰਦੇ ਆ ਫੋਨ ਨਹੀਂ ਚੱਕਦੇ, ਉਹ ਵੀ ਸਿਰ ਮੱਥੇ, ਕਿਉਂਕਿ ਕਈ ਰੀਜ਼ਨਾਂ ਕਰਕੇ ਅਸੀਂ ਨਹੀਂ ਚੱਕ ਪਾਉਂਦੇ। ਕਈ ਵਾਰੀ ਰਸ਼ ਹੁੰਦਾ, ਇੱਕ ਕਾਲ 'ਚ ਵੀਹ ਵੀਹ ਪੱਚੀ ਪੱਚੀ ਮਿਸ ਕਾਲਾਂ ਹੁੰਦੀਆਂ ਨੇ, ਉਹਨਾਂ ਕਰਕੇ ਅਸੀਂ ਕਈ ਵਾਰੀ ਚੱਕ ਨਹੀਂ ਪਾਉਂਦੇ। ਪਰ ਅਸੀਂ ਆਪਣੇ ਕਲਾਇੰਟ ਨੂੰ ਜਿਹੜੇ ਸਾਡੇ ਆਫਿਸ 'ਚ ਆ ਜਾਂਦੇ ਆ, ਅਪਲਾਈ ਕਰ ਜਾਂਦੇ ਆ, ਉਹਨਾਂ ਨੂੰ ਅਸੀਂ ਸਿਰ ਮੱਥੇ ਰੱਖਦੇ ਆ ਤੇ ਉਹਨਾਂ ਨੂੰ ਅਸੀਂ ਵੀਜ਼ਾ ਪ੍ਰੋਵਾਈਡ ਵੀ ਕਰਦੇ ਆ। ਹਰ ਇੱਕ ਸਰਵਿਸ ਦੇਣ ਦੀ ਕੋਸ਼ਿਸ਼ ਕਰਦੇ ਆ ਜਿੰਨਾ ਅਸੀਂ ਉਹਨਾਂ ਲਈ ਵਧੀਆ ਕਰ ਸਕੇ। ਸਾਡੇ ਹੁਣ ਇਹ ਕਲਾਇੰਟ ਜਿਹੜੇ ਸਾਡੇ ਨਾਲ ਜੁੜੇ ਹੋਏ ਸੀ, ਇਹਨਾਂ ਨੂੰ ਵੀਜ਼ੇ ਮਿਲੇ ਨੇ। ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਵਿਸ਼ਵਾਸ ਕੀਤਾ ਤੇ ਵੀਜ਼ਾ ਲਿੱਤਾ। ਬਿਨਾਂ ਵਿਸ਼ਵਾਸ ਤੋਂ ਕੋਈ ਵੀਜ਼ਾ ਨਹੀਂ ਲੈ ਸਕਦਾ। ਮੈਂ ਕੀ, ਕੋਈ ਵੀ ਬੰਦਾ ਇਹਨਾਂ ਨੂੰ ਵੀਜ਼ਾ ਨਹੀਂ ਦੇ ਸਕਦਾ ਜੇ ਵਿਸ਼ਵਾਸ ਨਹੀਂ ਕਰਨਗੇ। ਮੈਂ ਬਾਰ-ਬਾਰ ਇੱਕ ਗੱਲ ਕਹਿਣਾ, ਜਦੋਂ ਤੱਕ ਤੁਸੀਂ ਆਪ ਨਹੀਂ ਸਰੈਂਡਰ ਕਰਦੇ ਪਰਮਾਤਮਾ ਅੱਗੇ, ਤਾਂ ਉਦੋਂ ਤੱਕ ਤੁਹਾਨੂੰ ਇਹ ਵੀਜ਼ੇ ਨਹੀਂ ਮਿਲਦੇ। ਨੀਤਾਂ ਨੂੰ ਮੁਰਾਦਾਂ ਹੁੰਦੀਆਂ। ਕੋਈ ਬੰਦਾ ਇੱਕ ਕਹਿ ਦੇਵੇ ਮੈਂ ਸੌ ਪਰਸੈਂਟ ਕੰਮ ਕਰਦਾ, ਉਹ ਝੂਠ ਬੋਲਦਾ। ਪਰ ਕੰਮ ਹੋਣਾ ਚਾਹੀਦਾ ਜੇ ਸਹੀ ਤਰੀਕੇ ਨਾਲ ਤੁਹਾਡਾ ਅਪਲਾਈ ਕੀਤਾ। ਮੈਂ ਪਿੱਛੇ ਵੀ ਦੱਸਿਆ ਸੀ ਕਿ ਇੱਕ ਕੰਪਨੀ ਦੇ ਵਿੱਚ ਆਲਰੇਡੀ ਮੁੰਡੇ ਨੇ ਲੜਾਈ ਕਰ ਲਈ, ਉਹ ਕੰਪਨੀ ਦੇ ਸਾਰੇ ਵੀਜ਼ੇ ਸਾਰੇ ਖਰਾਬ ਹੋਏ ਆ। ਪਰ ਅਸੀਂ ਅਪੀਲ ਕੀਤੀ ਹੋਈ ਹੈ, ਜਿਹੜੇ ਉਸ ਅਪੀਲ ਦੇ ਵਿੱਚ ਖੜ ਗਏ ਉਹਨਾਂ ਨੂੰ ਅਸੀਂ ਵੀਜ਼ੇ ਦਿੱਤੇ ਆ। ਜਿਹੜੇ ਨਹੀਂ ਵੇਟ ਕਰ ਸਕਦੇ ਸੀ, ਅਸੀਂ ਉਹਨਾਂ ਨੂੰ ਆਪ ਹੀ ਹੱਥ ਜੋੜੇ, ਜਾਓ ਜੀ। ਜਿਹੜੇ ਬੱਚੇ ਸਾਡੇ ਕੋਲੇ ਜੁੜੇ ਹੋਏ ਆ, ਜਿਹੜੇ ਕੈਂਡੀਡੇਟ ਜੁੜੇ ਹੋਏ ਆ, ਦਿਲੋਂ ਜੁੜੇ ਹੋਏ ਆ, ਨਾਲ ਉਹਨਾਂ ਨੂੰ ਏਅਰਪੋਰਟ ਪਿਕਅਪ ਅਕਮੋਡੇਸ਼ਨ ਦੀਆਂ ਵੀਡੀਓਜ਼ ਅਸੀਂ ਸ਼ੇਅਰ ਕਰਦੇ ਆ। ਅਸੀਂ ਲੋਕਾਂ ਵਾਂਗੂ ਨਹੀਂ ਸਿਰਫ ਅਪਾਇੰਟਮੈਂਟ ਆ ਗਈ ਜੀ, ਚੱਕੋ ਵੀਡੀਓ। ਅਸੀਂ ਬੰਦਾ ਨਾਲ ਆ ਗਿਆ ਜੀ, ਕਿੱਥੋਂ ਆਇਆ, ਚੱਲ ਚੱਕ ਵੀਡੀਓ।
ਕੋਈ ਗਲਤ ਰੀਜ਼ਨ ਹੋਵੇ, ਕਿਸੇ ਨਾਲ ਕੋਈ ਸਕੈਮ ਹੋਇਆ, ਉਹਦੀ ਵੀਡੀਓ ਅਵੇਅਰ ਕਰਨ ਲਈ ਜ਼ਰੂਰ ਆ। ਇਹ ਨਹੀਂ ਚੱਕ ਵੀਡੀਓ, ਅਸੀਂ ਬਾਹਰ ਖੜ ਕੇ V F S ਦੇ ਬਾਹਰ ਚੱਕ ਵੀਡੀਓ, ਆਪਣੇ ਵੀਡੀਓ ਪਾ ਕੇ, ਕਮੈਂਟ ਆਫ ਕਰਕੇ, ਵਿਊ ਦੇ ਕਾਊਂਟ ਕਰਕੇ, ਐਡਾਂ ਲਾ ਲਾ ਕੇ ਤੁਸੀਂ ਕਹਿੰਦੇ ਹੋ ਕਿ ਅਸੀਂ ਛਾ ਗਏ। ਨਹੀਂ, ਐਦਾਂ ਨਹੀਂ ਹੁੰਦਾ। ਮੈਂ ਤੁਹਾਡੇ ਕਿਸੇ ਦੇ ਖਿਲਾਫ, ਇੱਕ ਪਰਸਨ ਦੇ ਖਿਲਾਫ ਨਹੀਂ ਬੋਲਦਾ, ਪਰ ਜਿਹੜੇ ਬੰਦੇ ਆਪਣਾ ਕੰਮ ਛੱਡ ਕੇ ਦੂਜਿਆਂ ਦੇ ਕੰਮਾਂ ਦੇ ਵਿੱਚ ਅੜਿੱਕੇ ਪਾਉਂਦੇ ਆ, ਇੱਕ ਵਾਰੀ ਉਹਨਾਂ ਨੂੰ ਜਵਾਬ ਦੇਣਾ ਜ਼ਰੂਰ ਹੁੰਦਾ, ਕਿਉਂਕਿ ਮੈਂ ਨਹੀਂ ਚਾਹੁੰਦਾ। ਆਪਣਾ ਆਪਣਾ ਕੰਮ ਕਰੋ, ਤੁਸੀਂ ਆਪਣੇ ਕੰਮ ਦੇ ਵਿੱਚ ਮਹਾਰਥੀ ਬਣਿਓ। ਅੱਜ ਤੁਸੀਂ ਕਿਸੇ ਤੋਂ ਕੰਮ ਕਰਾਉਂਦੇ, ਅਸੀਂ ਤਾਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਤੁਸੀਂ ਡਾਇਰੈਕਟ ਕੰਮ ਕਰੋ, ਅੱਗੇ ਕੰਪਨੀਆਂ ਤੁਹਾਨੂੰ ਡਾਇਰੈਕਟ ਮਿਲਣ। ਪਰ ਅਸੀਂ ਇਹ ਕਹਿੰਦੇ ਕਿਸੇ ਦੇ ਕੰਮ ਦੇ ਵਿੱਚ ਅੜਿੱਕਾ ਨਹੀਂ ਪੈਂਦਾ ਜਦ ਤੱਕ ਤੁਹਾਨੂੰ ਪੂਰੀ ਨੌਲੇਜ ਨਹੀਂ। Little knowledge always dangerous. ਟੋਪੀਆਂ ਪਾ ਕੇ ਟੋਪੀਆਂ ਨਾ ਪਾਓ, ਸਿੱਧਾ ਕੰਮ ਕਰੋ। ਸਿੱਧਾ ਆ ਕੇ ਜੇ ਕੋਈ ਪ੍ਰੋਬਲਮ ਆ, ਸੈਵਨ ਸੀ ਦੇ ਆਫਿਸ 'ਚ ਆ ਕੇ ਬੈਠ ਕੇ ਗੱਲ ਕਰੋ। ਐਵੇਂ ਸਮਾਜ ਸੇਵੀ ਉੱਥੇ ਨਾ ਬਣਿਆ ਕਰੋ, ਪੈਸੇ ਲੈ ਕੇ ਸਮਾਜ ਸੇਵੀ ਬਣਦੇ ਨਹੀਂ ਹੁੰਦੇ। ਕੰਮ ਜਿਹੜੇ ਕਰਦੇ ਹੁੰਦੇ ਨੇ, ਉਹ ਕੰਮ ਕਰਕੇ ਦਿਖਾਉਂਦੇ ਆ। ਉੱਥੇ ਜਾ ਕੇ ਉਹਨਾਂ ਦੇ ਅਕਮੋਡੇਸ਼ਨਾਂ ਦੀ ਵੀਡੀਓ ਵੀ ਪਾਉਂਦੇ ਆ, ਕੰਮ ਦੀ ਵੀ ਵੀਡੀਓ ਪਾਉਂਦੇ ਆ। ਸੈਵਨ ਸੀ ਹਮੇਸ਼ਾ ਆਪਣੀ ਫ੍ਰੀ ਅਕਮੋਡੇਸ਼ਨ ਜ਼ਿੰਮੇਵਾਰੀ ਲੈਂਦਾ ਕਿ ਜਿਹੜੇ ਉੱਥੇ ਜਾਣ, ਉਹਨਾਂ ਨੂੰ ਏਅਰਪੋਰਟ ਤੇ ਪਿਕਅਪ ਫ੍ਰੀ ਮਿਲੇ, ਅਕਮੋਡੇਸ਼ਨ ਵਧੀਆ ਮਿਲੇ। ਹਾਂ, ਉਸ ਕੰਟਰੀ ਦਾ ਰੂਲ, ਜਿਵੇਂ ਹੁਣ croatia ਦੇ ਵਿੱਚ ਟੀਆਰਸੀਆਂ ਲੇਟ ਬਣ ਰਹੀਆਂ ਨੇ, ਉਹ ਗਵਰਨਮੈਂਟ ਦਾ ਕੰਮ। ਅਸੀਂ ਪਰ ਹਰ ਇੱਕ ਚੀਜ਼ ਦਿੰਨੇ, ਉਦੋਂ ਤੱਕ ਅਕਮੋਡੇਸ਼ਨ ਵੀ ਦਿੰਨੇ ਆ, ਫੂਡ ਵੀ ਦਿੰਨੇ ਆ, ਤਾਂ ਕਿ ਬੱਚਾ ਜਾ ਕੇ ਘਰੋਂ ਪੈਸੇ ਨਾ ਮੰਗਾਵੇ। ਸੋ ਅਸੀਂ ਹਮੇਸ਼ਾ ਤੁਹਾਡੇ ਨਾਲ ਵਚਨਬੱਧ ਹੁੰਨੇ ਆ ਕਿ ਤੁਹਾਨੂੰ ਜੇ ਅਸੀਂ ਕੰਮ ਕਰਾ ਕੇ ਦੇਵਾਂਗੇ, ਐਂਡ ਤੱਕ ਪਹੁੰਚਾ ਕੇ ਵੀ ਰਵਾਂਗੇ, ਨਾਲੇ ਵਧੀਆ ਅਕਮੋਡੇਸ਼ਨ, ਕੰਮ ਤੁਸੀਂ ਖੁਸ਼ ਹੋ ਕੇ ਜਾਓ, ਤਾਂ ਹੀ ਸਾਨੂੰ ਰੈਫਰੈਂਸ ਕ੍ਰੀਏਟ ਹੁੰਦੇ ਆ। ਐਵੇਂ ਨਹੀਂ ਕੋਈ ਸੈਵਨ ਸੀ ਚ ਆਉਂਦਾ ਤੇ ਐਵੇਂ ਨਹੀਂ ਸਾਡੇ ਕਮੈਂਟ ਔਨ ਰਹਿੰਦੇ। ਅਸੀਂ ਲੋਕਾਂ ਵਾਂਗੂ ਆਫ ਨਹੀਂ ਰੱਖਦੇ। ਇਦਾਂ ਹੀ ਸਾਡੇ ਨਾਲ ਜੁੜੇ ਰਹੋ, ਨਵੀਆਂ ਵੀਡੀਓਜ਼, ਨਵੇਂ ਰਿਵਿਊਜ਼ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਅਸੀਂ ਇਹ ਕਲਾਇੰਟ ਤੁਹਾਡੇ ਨਾਲ ਰੂਬਰੂ ਕਰਾਂਗੇ, ਇਹਨਾਂ ਨੇ ਜਿਹੜਾ ਵੀਜ਼ਾ ਲਿਆ, ਕਿੰਨੇ ਟਾਈਮ ਚ ਲਿਆ ਤੇ ਡਿਲੀਵਰੀ ਬੁਆਏ ਵਾਲੇ, ਕੈਬ ਡਰਾਈਵਰ ਵਾਲੇ ਕਿਹੜੇ ਕਿਹੜੇ ਨੇ। ਕਈ ਬੰਦੇ ਕਹਿੰਦੇ ਆ ਨਾ ਜੀ, ਇਸ ਟਾਈਮ ਡਿਲੀਵਰੀ ਬੁਆਏ ਤੇ ਕੈਬ ਡਰਾਈਵਰ ਦਾ ਵੀਜ਼ਾ ਬੰਦ ਹੋ ਗਿਆ। ਇਹ ਉਹਨਾਂ ਦੇ ਮੂੰਹ ਤੇ ਵੀ ਚਪੇੜ ਵੱਜਣ ਵਾਲੀ ਆ ਇਹ ਵੀਜ਼ਿਆਂ ਦੇ ਨਾਲ। ਕਲਾਇੰਟ ਆਪਣੇ ਮੂੰਹੋਂ ਇੱਕ ਇੱਕ ਚੀਜ਼ ਦੱਸੂਗਾ। ਤੁਸੀਂ ਸਾਡੇ ਨਾਲ ਜੁੜੇ ਰਹਿਣਾ, ਸਾਡਾ channel subscribe, like, share, comment ਤੁਸੀਂ ਕਰਦੇ ਰਹਿਣਾ। ਜੋ ਤੁਹਾਨੂੰ ਕੋਈ ਇਨਫੋਰਮੇਸ਼ਨ ਚਾਹੀਦੀ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਹਰ ਇੱਕ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਰੂਬਰੂ ਹੁੰਦਾ ਰਹੂੰਗਾ। ਮੈਂ ਤੁਹਾਡਾ ਪ੍ਰੀਤ ਸੇਖੋਂ, ਸੈਵਨ Seas Immigration ਤੋਂ। ਧੰਨਵਾਦ।